ਸਾਹਿਬ ਜੀ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰ ਜਨ ਅਰੋਗ ਭਏ, ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ।
ਰਹਾਉ। ਬ੍ਰਹਮਾ ਬਿਸ਼ਨ ਮਹਾਦੇਉ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਜਿਨ ਕੀਏ ਤਿਸੈ ਨ ਚੇਤੈ ਬਪੁਰੇ, ਹਰ ਗੁਰਮੁਖ ਸੋਝੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕੋ ਹਉ ਬਲਿਹਾਰੀ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਬਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਬਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਜੋ ਅੱਜ ਦਾ ਬੜਾ ਹੀ ਅਹਿਮ ਦਿਹਾੜਾ ਹੋਲਾ ਮਹੱਲਾ ਖਾਲਸੇ ਦਾ ਜਿਹੜਾ ਤਿਉਹਾਰ ਹੈ, ਹੋਲੇ ਮਹੱਲੇ ਦਾ ਅੱਜ ਦਾ ਜਿਹੜਾ ਦਿਹਾੜਾ ਹੈ, ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ, ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਜਿਹੜਾ ਹੈ ਆਰੰਭ ਕੀਤਾ। ਕਿਉਂਕਿ ਸਤਿਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਛਕਾ ਕੇ ਜਿਹੜੀ ਉੱਚੀ ਨੀਵੀਂ ਜਾਤੀ ਦਾ ਕਿਸੇ ਨੂੰ ਗੁਮਾਨ ਸੀ, ਹੰਕਾਰ ਸੀ, ਉਹ ਖਤਮ ਕੀਤਾ। ਤੇ ਹੁਣ ਜਿਵੇਂ ਭਾਰਤ ਦੇਸ਼ ਦੇ ਵਿੱਚ ਵੱਖ-ਵੱਖ ਤਿਉਹਾਰ ਮਨਾਏ ਜਾਂਦੇ ਸੀ, ਤਿਉਹਾਰ ਵੀ ਜਿਹੜੇ ਨੇ ਉਹ ਜਾਤਾਂ ਦੇ ਹਿਸਾਬ ਦੇ ਨਾਲ ਵੰਡੇ ਹੋਏ। ਇਹ ਜਿਹੜਾ ਹੋਲੀ ਦਾ ਤਿਉਹਾਰ ਹੈ, ਇਹਨੂੰ ਸ਼ੂਦਰਾਂ ਦਾ ਤਿਉਹਾਰ ਕਹਿ ਕੇ ਮਨਾਇਆ ਜਾਂਦਾ। ਸ਼ੂਦਰ ਜਿਹੜੇ ਨੇ ਇੱਕ ਦੂਜੇ ਦੇ ਉੱਤੇ ਸਵਾਹ ਸੁੱਟਦੇ, ਖੇਹ ਉਡਾਉਂਦੇ, ਗੰਦਾ ਪਾਣੀ ਗਾਰਾ ਸੁੱਟਦੇ, ਰੰਗ ਸੁੱਟਦੇ ਇੱਕ ਦੂਜੇ ਦੇ ਉੱਪਰ। ਆਪ ਸੰਗਤਾਂ ਜਾਣਦੇ ਹੋ, ਇਤਿਹਾਸ ਤੋਂ ਜਾਣੂ ਹੋ, ਕਿਵੇਂ ਹਰਨਾਕਸ਼ ਦੇ ਘਰ ਦੇ ਵਿੱਚ ਭਗਤ ਪ੍ਰਹਿਲਾਦ ਦਾ ਜਨਮ ਹੁੰਦਾ ਹੈ। ਪ੍ਰਹਿਲਾਦ ਜਿਹੜਾ ਹੈ ਉਹ ਪਰਮੇਸ਼ਰ ਦਾ ਪਿਆਰਾ ਭਗਤ ਹੈ, ਨਾਮ ਜਪਣ ਵਾਲੀ ਰੂਹ ਹੈ। ਇਹ ਹਰਨਾਕਸ਼ ਜਿਹੜਾ ਹੈ, ਇਹਨੇ ਭਗਤੀ ਕਰਕੇ ਸ਼ਿਵ ਜੀ ਦੇ ਕੋਲੋਂ ਵਰ ਪ੍ਰਾਪਤ ਕੀਤੇ ਵੀ ਇਹਨੂੰ ਕੋਈ ਦਿਨੇ ਨਹੀਂ ਮਾਰ ਸਕਦਾ, ਨਾ ਰਾਤ ਨੂੰ ਮਾਰ ਸਕਦਾ, ਨਾ ਅੰਦਰ ਨਾ ਬਾਹਰ, ਨਾ ਧਰਤੀ ਤੇ ਨਾ ਆਕਾਸ਼ 'ਚ, ਨਾ ਕੋਈ ਜਾਨਵਰ, ਨਾ ਕੋਈ ਮਨੁੱਖ, ਨਾ ਕੋਈ ਅਸਤਰ, ਨਾ ਕੋਈ ਸ਼ਸਤਰ। ਇਹਦੀ ਭੈਣ ਜਿਹੜੀ ਹੋਲਕਾ ਸੀ, ਉਹਨੇ ਵੀ ਭਗਤੀ ਕਰਕੇ ਐਸਾ ਵਰ ਪ੍ਰਾਪਤ ਕੀਤਾ, ਐਸੀ ਉਹ ਚਾਦਰ ਜਿਹੜੀ ਹੈ ਆਪਣੇ ਉੱਤੇ ਓੜ੍ਹ ਕੇ ਜੇ ਅੱਗ ਦੇ ਵਿੱਚ ਬੈਠ ਜਾਵੇ ਤੇ ਅੱਗ ਜਿਹੜੀ ਹੈ ਉਹਨੂੰ ਜਲਾ ਨਹੀਂ ਸਕਦੀ। ਜਦੋਂ ਹਰਨਾਕਸ਼ ਦੇ ਘਰ ਦੇ ਵਿੱਚ ਪ੍ਰਹਿਲਾਦ ਨੇ ਆਖਿਆ ਆਪਣੇ ਪਿਤਾ ਹਰਨਾਕਸ਼ ਨੂੰ ਵੀ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪ, ਤੇਰਾ ਵੀ ਪਾਰ ਉਤਾਰਾ ਹੋ ਜਾਵੇਗਾ। ਜਦੋਂ ਇਹ ਸੰਡੇ ਮੜਕੇ ਹੋਣਾ ਦੋਵਾਂ ਉਸਤਾਦਾਂ ਦੇ ਕੋਲ ਪੜ੍ਹਨ ਵਾਸਤੇ ਜਾਂਦਾ, ਉੱਥੇ ਵੀ ਹਰਨਾਕਸ਼ਾਂ ਦੇ ਬੱਚੇ ਨੂੰ ਇਹਨੇ ਆਖਿਆ ਸਾਰਿਆਂ ਨੂੰ ਵੀ ਜਿਹੜੀ ਪੜ੍ਹਾਈ ਸਾਨੂੰ ਸੰਡਾ ਮੜਕਾ ਸਾਡਾ ਉਸਤਾਦ ਪੜ੍ਹਾਉਂਦਾ, ਇਹ ਕਿਸੇ ਕੰਮ ਨਹੀਂ ਆਉਣੀ। ਪਰਮੇਸ਼ਰ ਦਾ ਜਪਿਆ ਹੋਇਆ ਨਾਮ ਜਿਹੜਾ ਹੈ, ਉਹੀ ਦਰਗਾਹ ਦੇ ਵਿੱਚ ਕੰਮ ਆਵੇਗਾ। ਜਦੋਂ ਹਰਨਾਕਸ਼ ਨੂੰ ਪਤਾ ਲੱਗਾ, ਉਹਨੇ ਹੁਣ ਆਪਣੇ ਪੁੱਤਰ ਨੂੰ ਦੰਡ ਦੇਣਾ ਚਾਹਿਆ। ਆਪਣੀ ਭੈਣ ਹੋਲਕਾ ਨੂੰ ਆਖਿਆ ਵੀ ਇਹ ਜਿਹੜਾ ਪ੍ਰਹਿਲਾਦ ਹੈ, ਇਹਨੂੰ ਆਪਣੀ ਗੋਦੀ ਦੇ ਵਿੱਚ ਲੈ ਕੇ ਅੱਗ ਦੇ ਵਿੱਚ ਬੈਠ ਜਾਵੀਂ, ਇਹ ਪ੍ਰਹਿਲਾਦ ਜਿਹੜਾ ਹੈ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਜਾਵੇਗਾ। ਪਹਿਲਾਂ ਬੜੀ ਤਰ੍ਹਾਂ ਦੀ ਇਹਦੀ ਪ੍ਰੀਖਿਆ ਲਈ ਗਈ। ਹੁਣ ਜਦੋਂ ਹੋਲਕਾ ਇਹਨੂੰ ਆਪਣੀ ਗੋਦੀ ਦੇ ਵਿੱਚ ਲੈ ਕੇ ਬੈਠ ਜਾਂਦੀ ਹੈ, ਅਗਨੀ ਦੇ ਵਿੱਚ ਪ੍ਰਹਿਲਾਦ ਜਿਹੜਾ ਬਚ ਜਾਂਦਾ, ਹੋਲਕਾ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਫਿਰ ਉਹਦੀ ਸੁਆਹ ਜਿਹੜੀ ਉਡਾਈ ਗਈ। ਇਸੇ ਤਰ੍ਹਾਂ ਅੱਜ ਵੀ ਪੰਜਾਬ ਤੋਂ ਬਾਹਰ ਜਿਹੜਾ ਹੋਲਕਾ ਦਹਨ ਹੈ, ਹੋਲਕਾ ਨੂੰ ਜਲਾਇਆ ਜਾਂਦਾ ਹੈ ਹੋਲੀ ਨੂੰ। ਜਦੋਂ ਹੋਲੀ ਨੂੰ ਜਲਾਉਂਦੇ ਨੇ ਹੋਲਕਾ ਨੂੰ, ਤੇ ਉਹਦੀ ਸੁਆਹ ਜਿਹੜੀ ਹੈ ਉਡਾਈ ਜਾਂਦੀ ਹੈ, ਇੱਕ ਦੂਜੇ ਦੇ ਉੱਪਰ ਸੁੱਟੀ ਜਾਂਦੀ ਹੈ, ਰੰਗ ਸੁੱਟੇ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਖਾਲਸੇ ਨੂੰ ਹੋਲਾ ਮਹੱਲਾ ਜਿਹੜਾ ਹੈ ਉਹ ਸਤਿਗੁਰੂ ਜੀ ਨੇ ਆਰੰਭ ਕੀਤਾ। ਹੋਲੇ ਤੋਂ ਭਾਵ ਹੱਲਾ ਕਰਨਾ, ਮਹੱਲੇ ਤੋਂ ਭਾਵ ਉਹ ਜਿਹੜੀ ਜਗ੍ਹਾ, ਜਿਸ ਜਗ੍ਹਾ ਦੇ ਉੱਤੇ ਹੱਲਾ ਕੀਤਾ ਜਾਵੇ। ਸਤਿਗੁਰੂ ਜੀ ਨੇ ਸਿੰਘਾਂ ਦੀਆਂ ਦੋ ਟੁਕੜੀਆਂ ਜਿਹੜੀਆਂ ਨੇ ਉਹ ਬਣਾਉਣੀਆਂ, ਮਨਸੂਈ ਲੜਾਈ ਜਿਹੜੀ ਹੈ ਉਹ ਸਿੰਘਾਂ ਦੇ ਵਿੱਚ ਆਪਸ ਦੇ ਵਿੱਚ ਕਰਵਾਈ ਜਾਣੀ। ਸ਼ਸਤਰਾਂ ਦੇ ਜ਼ੋਰ, ਘੋੜ ਸਵਾਰੀ ਦੇ ਜ਼ੋਰ ਜਿਹੜੇ ਨੇ ਉਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਰਵਾਉਂਦੇ। ਫਿਰ ਜਿਹੜੀ ਵੀ ਸਿੰਘਾਂ ਦੀ ਟੀਮ ਜਿਹੜੀ ਹੈ ਜਿੱਤਦੀ, ਸਤਿਗੁਰੂ ਜੀ ਉਹਨਾਂ ਨੂੰ ਸਿਰ ਪਾਉ ਦਿੰਦੇ, ਸਨਮਾਨਿਤ ਕਰਦੇ, ਬੜੇ ਪ੍ਰੇਮ ਦੇ ਨਾਲ ਨਵਾਜਦੇ। ਇਸੇ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਮੇਰਾ ਖਾਲਸਾ ਜਿਹੜਾ ਉਹ ਹੋਲੀ ਨਹੀਂ ਹੋਲਾ ਮਹੱਲਾ ਮਨਾਵੇਗਾ। ਸਤਿਗੁਰੂ ਜੀ ਨੇ ਆਖਿਆ, ਇਹ ਜਿਹੜੇ ਦੱਬੇ ਕੁਚਲੇ ਲੋਕ ਜਿਹੜੇ ਨੇ, ਇਹਨਾਂ ਦੇ ਉੱਤੇ ਭੈੜੇ ਰੰਗ ਸੁੱਟੇ ਜਾਂਦੇ ਨੇ, ਸੁਆਹ ਸੁੱਟੀ ਜਾਂਦੀ ਹੈ, ਪਰ ਮੇਰਾ ਖਾਲਸਾ ਜਿਹੜਾ ਹੈ ਉਹ ਮਹੱਲਾ ਕੱਢਿਆ ਕਰੇਗਾ। ਅੱਜ ਵੀ ਹੋਲੀ ਤੋਂ ਅਗਲੇ ਦਿਨ ਹਰ ਸਾਲ ਹੀ ਇਹ ਜਿਹੜਾ ਮਹੱਲਾ ਹੈ ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅਰਦਾਸ ਕਰਕੇ ਆਰੰਭ ਹੁੰਦਾ ਹੈ, ਜਿਹਦੇ ਵਿੱਚ ਖਾਲਸਾਈ ਨਿਸ਼ਾਨ, ਨਿਹੰਗ ਸਿੰਘ ਫੌਜਾਂ, ਘੋੜਸਵਾਰ, ਬਹੁਤ ਸਾਰਾ ਖਾਲਸਾ ਜਿਹੜਾ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭ ਕਰਕੇ ਫਿਰ ਵੱਖ-ਵੱਖ ਅਸਥਾਨਾਂ ਦੇ ਉੱਪਰ ਹੁੰਦਾ ਹੋਇਆ ਇਹ ਮਹੱਲਾ ਜਿਹੜਾ ਕੱਢਿਆ ਜਾਂਦਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹੱਲਾ ਕੱਢਿਆ ਜਾਂਦਾ ਹੈ, ਹਜ਼ੂਰ ਸਾਹਿਬ ਦੀ ਧਰਤੀ ਤੇ ਇਹ ਜਿਹੜਾ ਮਹੱਲਾ ਉੱਥੇ ਵੀ ਕੱਢਿਆ ਜਾਂਦਾ ਹੈ। ਅਬਚਲ ਨਗਰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਅਰਦਾਸ ਕਰਕੇ ਸਿੰਘ ਜਿਹੜੇ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੇ ਉੱਪਰ ਜਿਹੜਾ ਨੀਲਾ ਘੋੜਾ ਉਹਨਾਂ ਨੇ ਸਤਿਗੁਰੂ ਜੀ ਦੀ ਯਾਦ ਦੇ ਵਿੱਚ ਰੱਖਿਆ, ਜਿਹਦੀ ਸੇਵਾ ਕਰਦੇ ਨੇ, ਉਹ ਘੋੜੇ ਨੂੰ ਅੱਗੇ ਲਾਇਆ ਜਾਂਦਾ ਹੈ।